ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਗੁਰਪ੍ਰੀਤ ਨੂੰ ਜਦ ਰੱਜੋ ਤੇ ਉਸਦਾ ਘਰ ਵਾਲਾ ਇਹ ਕਹਿੰਦੇ ਨੇ ਕਿ ਅਸੀਂ ਮੰਨੂ ਨੂੰ ਝੋਲੀ ਪਵਾਉਣਾ ਚਾਹੁੰਦੇ ਹਾਂ ਤੇ ਪੱਕਾ ਹੀ ਰੱਖਣਾ ਚਾਹੁੰਦੇ ਹਾਂ, ਤੇ ਫਿਰ ਗੁਰਪ੍ਰੀਤ ਤੇ ਰੋਜੀ ਨੇ ਅੱਗੋਂ ਕੀ ਕਿਹਾ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਹੀ ਗੁਰਪ੍ਰੀਤ ਸਾਈਆਂ ਦੇ ਹੋ ਕੇ ਘਰ ਆਉਂਦਾ ਏ ਤੇ ਉਧਰ ਰੱਜੋ ਨੂੰ ਇਹ ਪਤਾ ਲੱਗ ਜਾਂਦਾ ਏ ਕਿ ਫੋਨ ਰੋਜੀ ਨੇ ਨਹੀਂ ਕੀਤਾ ਸੀ, ਕਿਉਂਕਿ ਰੋਜੀ ਉਸਦੇ ਅੱਗੇ ਇਹ ਗੱਲ ਦਾ ਰੋਣਾ ਰੋ ਰਹੀ ਹੁੰਦੀ ਹੈ ਕਿ ਫੋਨ ਮੈਂ ਨਹੀਂ ਕੀਤਾ, ਤੂੰ ਕਿਹੜੀ ਗੱਲੋਂ ਆਈ ਆ? ਤੇ ਉਸਨੂੰ ਕਹਿ ਰਹੀ ਹੁੰਦੀ ਹੈ ਕਿ ਤੈਨੂੰ ਪਤਾ ਹੈ ਚੰਗਾ ਭਲਾ ਕਿ ਮੰਨੂ ਦੇ ਘਰ ਆਉਣ ਨਾਲ ਬਹੁਤ ਕਲੇਸ਼ ਪੈਣਾ ਸੀ, ਤੂੰ ਫਿਰ ਵੀ ਮੰਨੂ ਨੂੰ ਲੈ ਕੇ ਇੱਥੇ ਆ ਗਈ। ਤੇ ਰੱਜੋ ਬੜੀ ਹੈਰਾਨ ਹੁੰਦੀ ਹੈ, ਕਿਉਂਕਿ ਰੱਜੋ ਦੀ ਗੱਲ ਤਾਂ ਹੋਈ ਹੁੰਦੀ ਆ ਪਰ ਬਲਜੀਤ ਨਾਲ, ਉਸਨੂੰ ਲੱਗਦਾ ਹੈ ਕਿ ਰੋਜੀ ਨਾਲ ਗੱਲ ਹੋਈ ਸੀ, ਇਸ ਕਰਕੇ ਉਹ ਬਿਨਾਂ ਸੋਚੇ ਸਮਝੇ ਉੱਥੇ ਪਹੁੰਚ ਜਾਂਦੇ ਆ। ਪਰ ਰੋਜੀ ਦੇ ਨਾਲ ਇਸ ਇਸ ਕਾਰੇ ਸਾਰੇ ਕਾਰਨ ਕਰਕੇ ਬਹੁਤ ਗਲਤ ਹੁੰਦਾ ਹੈ, ਕਿਉਂਕਿ ਸਾਰਾ ਬਲੇਮ ਰੋਜੀ ਤੇ ਲੱਗ ਜਾਂਦਾ ਹੈ ਤੇ ਕਰਾਉਣ ਵਿੱਚ ਸਾਰਾ ਹੱਥ ਬਲਜੀਤ ਦਾ ਹੁੰਦਾ ਹੈ। ਪਰ ਜਦ ਰੋਜੀ ਨਾਲ ਇਹ ਗੱਲ ਖੋਲ੍ਹਦੀ ਹੈ ਤੇ ਰੱਜੋ ਕਹਿੰਦੀ ਹੈ ਕਿ ਜੇਕਰ ਤੂੰ ਫੋਨ ਨਹੀਂ ਚੁੱਕਿਆ ਤਾਂ ਉਸ ਦਿਨ ਮੇਰੀ ਗੱਲ ਕਿਸ ਨਾਲ ਹੋਈ ਸੀ। ਸੋ ਰੋਜੀ ਇਸ ਦਾ ਸਾਰਾ ਕੁਝ ਵੇਖਣਾ ਚਾਹੁੰਦੀ ਹੈ ਕਿ ਇਹ ਕਿਸ ਨੇ ਕੀਤਾ ਸੀ, ਪਰ ਉਧਰੋਂ ਗੁਰਪ੍ਰੀਤ ਆ ਜਾਂਦਾ ਹੈ ਤੇ ਗੁਰਪ੍ਰੀਤ ਉਸ ਟਾਈਮ ਗੁੱਸੇ ਵਿੱਚ ਨਹੀਂ ਬੋਲਦਾ, ਕਿਉਂਕਿ ਉਸਨੇ ਗੱਲ ਸੁਣਨੀ ਸੀ ਕਿ ਇਹ ਕੀ ਗੱਲ ਕਹਿਣਾ ਚਾਹੁੰਦੇ ਆ। ਸੋ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸੀ। ਤੇ ਫਿਰ ਉੱਥੇ ਹੀ ਰੱਜੋ ਗੱਲ ਕਰਦੀ ਆ, ਉਹ ਕਹਿੰਦੀ ਆ ਕਿ ਤੁਸੀਂ ਮੰਨੂ ਨੂੰ ਤਾਂ ਇੱਕ ਪਸੰਦ ਵੀ ਨਹੀਂ ਕਰਦੇ ਤੇ ਦੂਜਾ ਮੰਨੂ ਮੇਰੇ ਕੋਲ ਰਹਿ ਵੀ ਰਹੀ ਆ ਤੇ ਮੈਂ ਮੰਨੂ ਨੂੰ ਪੱਕਾ ਹੀ ਰੱਖਣਾ ਚਾਹੁੰਦੀ ਆ ਤੇ ਤੁਸੀਂ ਮੈਨੂੰ ਮੰਨੂ ਦੇ ਦਿਓ। ਇਹ ਗੱਲ ਸੁਣ ਕੇ ਗੁਰਪ੍ਰੀਤ ਹੋਰ ਖੁਸ਼ ਹੋ ਜਾਂਦਾ ਹੈ, ਕਿਉਂਕਿ ਗੁਰਪ੍ਰੀਤ ਤਾਂ ਚਾਹੁੰਦਾ ਹੈ ਕਿ ਮੰਨੂ ਇੱਥੇ ਵੜੇ ਹੀ ਨਾ, ਤੇ ਉਹ ਇੱਕ ਮਿੰਟ ਨਹੀਂ ਲਾਉਂਦਾ ਤੇ ਰੋਜੀ ਨੂੰ ਰੱਜੋ ਨੂੰ ਹਾਂ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਮੰਨੂ ਨੂੰ ਪੱਕੀ ਰੱਖ ਲੈ, ਹੁਣ ਸਾਡੇ ਕੋਲ ਲੈ ਕੇ ਆਉਣ ਦੀ ਵੀ ਲੋੜ ਨਹੀਂ ਹੈਗੀ। ਇਹ ਗੱਲ ਸੁਣ ਕੇ ਰੋਜੀ ਨੂੰ ਬਹੁਤ ਟੈਨਸ਼ਨ ਹੋ ਜਾਂਦੀ ਹੈ, ਕਿਉਂਕਿ ਰੋਜੀ ਇਹ ਬਿਲਕੁਲ ਨਹੀਂ ਚਾਹੁੰਦੀ ਕਿ ਮੇਰੀ ਧੀ ਮੰਨੂ ਕਿਤੇ ਵੀ ਜਾਵੇ, ਕਿਉਂਕਿ ਉਹ ਉਸਨੇ ਸਿਰਫ ਇੱਕ ਮਜਬੂਰੀ ਲਈ ਹੀ ਉਸਨੂੰ ਆਪਣੇ ਨਾਨਕੇ ਭੇਜਿਆ ਸੀ ਤੇ ਉਸ ਤੋਂ ਬਾਅਦ ਉਹ ਫੋਨ ਤੇ ਗੱਲ ਕਰਨ ਕਰਕੇ ਰੱਜੋ ਦੇ ਕੋਲ ਭੇਜ ਦਿੰਦੀ ਸੀ, ਪਰ ਉਹ ਰੱਜੋ ਨੂੰ ਪੱਕਾ ਨਹੀਂ ਦੇਣਾ ਚਾਹੁੰਦੀ। ਤੇ ਰੋਜੀ ਬੋਲਦੀ ਆ ਕਿ ਨਹੀਂ, ਮੈਂ ਆਪਣੀ ਧੀ ਨਹੀਂ ਦੇ ਸਕਦੀ, ਮੈਂ ਮੰਨੂ ਬਿਨਾਂ ਨਹੀਂ ਰਹਿ ਸਕਦੀ। ਤਾਂ ਗੁਰਪ੍ਰੀਤ ਉਸਨੂੰ ਬੜੇ ਗੁੱਸੇ ਨਾਲ ਵੇਖਦਾ ਹੈ ਤੇ ਇਹ ਕਹਿੰਦਾ ਹੈ ਕਿ ਚੁੱਪ ਕਰਕੇ ਬੈਠ ਜਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪਰ ਰੋਜੀ ਫਿਰ ਵੀ ਨਹੀਂ ਡਰਦੀ ਤੇ ਕਹਿੰਦੀ ਆ ਕਿ ਮੈਂ ਆਪਣੀ ਧੀ ਨਹੀਂ ਦੇ ਸਕਦੀ, ਕਿਉਂਕਿ ਮੰਨੂ ਤੋਂ ਬਿਨਾਂ ਮੈਂ ਨਹੀਂ ਰਹਿ ਸਕਦੀ। ਮੈਂ ਸਿਰਫ ਮਜਬੂਰੀ ਲਈ ਮੰਨੂ ਨੂੰ ਦੂਰ ਕੀਤਾ ਸੀ, ਪਰ ਹੁਣ ਮੈਂ ਮੰਨੂ ਤੋਂ ਬਿਨਾਂ ਨਹੀਂ ਰਹਿਣਾ। ਪਰ ਗੁਰਪ੍ਰੀਤ ਤੋਂ ਡਰਦੀ ਫਿਰ ਉਸਨੂੰ ਹਾਰ ਮੰਨਣੀ ਹੀ ਪੈਂਦੀ ਹੈ ਤੇ ਰੱਜੋ ਦਾ ਵੀ ਇਸ ਕਰਕੇ ਦਿਲ ਟੁੱਟਦਾ ਹੈ, ਕਿਉਂਕਿ ਰੱਜੋ ਵੀ ਨਹੀਂ ਚਾਹੁੰਦੀ ਕਿ ਜੇਕਰ ਰੋਜੀ ਦੀ ਰਜਾਮੰਦੀ ਨਹੀਂ ਹੈਗੀ ਤਾਂ ਫਿਰ ਮੈਂ ਜ਼ਬਰਦਸਤੀ ਮੰਨੂ ਨੂੰ ਲਵਾਂ। ਉਹ ਉਸਦਾ ਘਰ ਵਾਲਾ ਰੱਜੋ ਨੂੰ ਸਮਝਾਉਂਦਾ ਹੈ ਕਿ ਤੂੰ ਇੱਦਾਂ ਦੀ ਗਲਤੀ ਨਾ ਕਰ, ਇੱਕ ਮਾਂ ਦਾ ਦਿਲ ਨਾ ਤੋੜ। ਪਰ ਰੱਜੋ ਵੀ ਚਾਹੁੰਦੀ ਆ ਕਿ ਮੈਨੂੰ ਔਲਾਦ ਮਿਲ ਜਾਵੇ, ਸੋ ਇਸ ਕਰਕੇ ਹੀ ਉਹ ਇੱਥੇ ਆਈ ਹੁੰਦੀ ਆ। ਗੁਰਪ੍ਰੀਤ ਤੇ ਉਸਦੇ ਪਰਿਵਾਰ ਵੱਲੋਂ ਤਾਂ ਪੂਰੀ ਹਾਂ ਹੋ ਜਾਂਦੀ ਆ, ਪਰ ਰੋਜੀ ਉੱਥੇ ਨਹੀਂ ਮੰਨਦੀ। ਸੋ ਹੁਣ ਰੋਜੀ ਨੂੰ ਮਨਾ ਪਾਉਂਦੇ ਆ ਕਿ ਨਹੀਂ, ਸੋ ਦੇਖਾਂਗੇ ਅਗਲੀ ਵੀਡੀਓ ਵਿੱਚ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।